ਆਹ ਦੇਖੋ ਮਿੱਤਰੋ, ਇੱਕ ਬੈਟਰੀ ਹੈਗੀ ਇੱਧਰ ਤੇ ਇੱਕ ਬੈਟਰੀ ਹੈਗੀ ਇੱਧਰ। ਹੋ ਗਈ ਆ ਕਲੋਲ।
ਮੈਨੂੰ ਲੱਗਾ ਕੁੜੀ ਹੈਗੀ, ਲੇਕਿਨ ਮੁੰਡਾ ਨਿਕਲ ਗਿਆ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਤੁਹਾਡਾ ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਕਰਾਉਣਾ ਆਪਣੇ ਮੋਟਰਸਾਈਕਲ ਦਾ ਕੰਮ, modification ਕਰਾਉਣੀ ਆ। ਤੇ ਹੁਣ ਅਸੀਂ ਚੱਲੇ ਆ ਮਾੜਾ ਜਿਹਾ ਪਿੰਡ ਨੂੰ ਭਾਜੀ ਨੂੰ ਲਾਹੁਣ। ਭਾਜੀ ਨੂੰ ਲਾਹ ਲੂ ਕੇ ਫੇਰ ਆਪਾਂ ਜਾਣਾ ਸਤਿੰਦਰ ਭਾਜੀ ਕੋਲ। ਹਾਂਜੀ, ਆਹ ਭਾਜੀ ਅੱਜ ਬਿਮਾਰ ਹੋਇਆ ਆ। ਭਾਜੀ ਨੂੰ ਲਾਹ ਕੇ ਮਿਲਦੇ ਆ ਤੁਹਾਨੂੰ। ਹੁਣ ਅਸੀਂ ਆਏ ਆ ਸਤਿੰਦਰ ਭਾਜੀ ਦੀ ਦੁਕਾਨ ਤੇ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਬੁਲਾਈ ਦੀ ਹੁੰਦੀ ਆ ਸਾਰਿਆਂ ਨੂੰ।
अपने साथ मत जोड़िए हमको, अलग है।
ਲਾਉਣੇ ਆ ਸਾਡੇ ਪਿੰਡ ਦਾ ਬੰਦਾ। ਕਿੱਦਾਂ ਫੇਰ? ਕੀ ਨਾਮ ਆ ਤੇਰਾ?
ਹਰਸ਼।
ਹੋਰ ਭਾਜੀ ਠੀਕ ਆ ਭਾਜੀ?
ਹਾਂਜੀ ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਭਾਜੀ ਹਜੇ ਕਰਦਾ ਆ ਪਲੈਟੀਨੇ ਦੀ ਸਰਵਿਸ।
ਥੋੜਾ ਟਾਈਮ ਆ ਗਿਆ।
ਕਿੰਨਾ ਕੁ ਟਾਈਮ ਲੱਗਣਾ ਭਾਜੀ?
ਬਸ 10 ਮਿੰਟ ਲੱਗਣੇ ਭਾਜੀ ਨੂੰ ਬਸ, ਫਿਰ ਕਰ ਦਿੰਦੇ, ਫਿਰ ਸ਼ੁਰੂ ਕਰ ਦਿੰਦੇ।
तो करना, परेशान हो गए हम लोग 2.5 साल से, ये भी परेशान हो गए, हम भी परेशान हो गए, करो फिर।
ਕਰਨ ਲੱਗੇ ਆ।
10 ਕੁ ਮਿੰਟ। ਹਾਂਜੀ, ਤੁਹਾਨੂੰ ਆਪਾਂ ਚੈੱਕ ਕਰਾਉਣੇ ਆ ਆਪਣਾ ਮੋਟਰਸਾਈਕਲ। ਆਹ ਭਾਜੀ ਇਹ ਮੋਟਰਸਾਈਕਲ ਖੜੇ ਅੱਜ। ਆਹ ਆਪਣਾ ਮੋਟਰਸਾਈਕਲ ਆ ਮਿੱਤਰੋ, ਤੁਹਾਨੂੰ ਦਿਖਾਉਣੇ ਆ। ਇਹਦਾ ਮਿੱਤਰੋ ਆਪਾਂ ਇੱਕ ਕਰਾਉਣੀ ਇਹਦੀ ਸਰਵਿਸ, ਇੱਕ ਇਹਦੇ ਆਹ ਲਾਈਟਾਂ ਲੂਟਾਂ ਜਿਹੀਆਂ ਲੱਥ ਗਈਆਂ, ਇੱਕ ਇਹਦੀ ਬੈਕ ਲਾਈਟ ਖਰਾਬ ਹੋਈ, ਆਪਾਂ ਲਵਾਈ ਆ, ਤੁਹਾਨੂੰ ਦਿਖਾਉਣੇ ਆ। ਬਾਕੀ ਦਾ ਸਾਰਾ ਕੁਝ ਠੀਕ ਆ। ਤੇ ਇੱਕ ਇੱਥੇ ਲਵਾਉਣਾ ਆਪਾਂ ਮੱਡ ਗਾਰਡ ਲਵਾਉਣਾ ਆ, ਇਹ ਛਿੱਟੇ ਬਹੁਤ ਮਾਰਦਾ ਮੂੰਹ ਤੇ। ਇੱਕ ਫਰੰਟ ਲਾਈਟ ਵੀ ਲੱਗੀ ਆ, ਉਹ ਵੀ ਤੁਹਾਨੂੰ ਚੈੱਕ ਕਰਾਉਣੇ ਆ। ਬਾਕੀ ਚੈੱਕ ਕਰੋ ਭਾਈ ਦੁਕਾਨ। ਆ ਵੀ ਆਪਣੇ ਯਾਰ ਦੋਸਤ ਦਾ ਮੋਟਰਸਾਈਕਲ ਖੜਾ ਆ। ਇਹਦਾ ਟਾਇਰ ਲਾਈਏ ਓਏ ਭਾਜੀ, ਇਹਦਾ ਟਾਇਰ ਲਾਉਣਾ ਆ।
ਹਾਂਜੀ ਹਾਂਜੀ ਭਾਜੀ।
ਆਹ ਮੋਟਰਸਾਈਕਲ ਦਾ ਟਾਇਰ ਲਾਉਣਾ ਆ।
ਇਹਦਾ?
ਹਾਂਜੀ ਭਾਜੀ, ਇਹਦਾ ਟਾਇਰ ਲਾ ਕੇ ਹਨਾ।
ਨਵਾਂ ਪਾਉਣਾ ਭਾਜੀ?
ਆਪਾਂ ਪਿੱਛੇ ਵਾਲਾ ਟਾਇਰ ਚੇਂਜ ਕਰ ਦਈਏ ਇਹਦੇ ਨਾਲ। ਆਪਣਾ ਹੀ ਤਾਂ ਬੰਦਾ ਉਹ। ਹਾਂ।
ਉਹ ਲਾ ਕੇ ਇਹਨੂੰ ਪਤਾ ਨਾ।
ਉਹਨੂੰ ਫੋਨ ਕਰਕੇ ਪੁੱਛ ਲੈਨੇ ਆ ਕਿੱਦਾਂ ਕਹਿੰਦਾ ਉਹ।
ਕਰ ਦਿੰਦੇ ਭਾਈ। ਹੋਰ ਭਾਈ ਕੀ ਕਰਨਾ ਇਹਦਾ?
ਹੁਣ ਆਪਾਂ ਬਹਿੰਦੇ ਆ, ਕਰਦੇ ਆ ਵੇਟ ਭਾਜੀ ਦੀ, ਉਦੋਂ ਤੱਕ ਭਾਜੀ ਕੰਮ ਕਰਦਾ ਆ। ਭਾਜੀ ਕਰ ਦੂੰਗੇ ਕੰਮ ਅੱਜ?
ਹਾਂਜੀ ਹਾਂਜੀ ਭਾਜੀ, ਹੋ ਗਿਆ।
ਹੋ ਜਾਊਗਾ?
ਹਾਂਜੀ ਹਾਂਜੀ।
ਭਾਜੀ ਨੇ ਕਰ ਲਿਆ ਕੰਮ ਤੇ ਹੁਣ ਚਲ ਗਿਆ ਉਹ ਭਾਜੀ।
ਭਾਈ
ਬਲੌਗ ਬਣਾਉਣ ਦਾ ਚੇਤਾ ਭੁੱਲ ਗਿਆ ਸੀ ਸਾਨੂੰ। ਤੇ ਹੁਣ ਭਾਜੀ ਲੱਗੇ ਆਪਣੇ ਮੋਟਰਸਾਈਕਲ ਦਾ ਕੰਮ ਕਰਨ।
ਭਾਈ ਅੱਜ ਲੱਗਾ, ਮਹੀਨੇ ਬਾਅਦ ਨੰਬਰ ਲੱਗਣਾ।
ਬੁਕਿੰਗ ਕਰਾ ਕੇ ਆਉਣੀ ਪੈਂਦੀ ਭਾਜੀ ਕੋਲ। ਬੁਕਿੰਗ ਕਰਾ ਕੇ ਆਇਆ ਸੀ।
ਉਸ ਤੋਂ ਬਾਅਦ ਫਿਰ ਉਹਦਾ ਨੰਬਰ ਲੱਗਣਾ ਭਾਈ ਹਲੇ।
ਕਿਹਦਾ ਭਾਜੀ?
ਆਹ ਵਾਲੇ ਮੋਟਰਸਾਈਕਲ ਦਾ।
ਆਹ ਵਾਲੇ ਦਾ?
ਹਾਂਜੀ।
ਓਹੋ।
ਇਹ ਮੁੰਡੇ ਆਏ ਆ, ਕਾਲਸਮ ਤੋਂ ਆਏ ਆ।
ਕਾਲਸਮ ਤੋਂ ਆਏ ਆ।
ਲੰਘ ਜੂਗਾ।
ਨਹੀਂ ਭਾਜੀ, ਆਉਂ ਚ ਹੀ ਲੰਘਣਾ ਇਹ।
ਨਹੀਂ ਭਾਈ, ਸਟਾਰਟ ਕਰਨੇ ਵਾਲਾ ਹੈਗਾ ਆ ਭਾਈ, ਸਟਾਰਟ ਹੋਣਾ ਆ, ਹਾਲੇ ਕੀਤਾ ਨਹੀਂ, ਮਹੀਨਾ ਹੋ ਗਿਆ ਦੋ।
ਕੀ ਕੀ ਹੋਣਾ ਭਾਜੀ ਇਹਦਾ ਹੁਣ?
ਭਾਈ ਹੁਣ ਟੋਟਲੀ ਕੰਮ ਕਰਦਾ ਨਾ ਇੱਕ ਵਾਰੀ ਸਾਰਾ ਹੀ।
ਦੇਖ ਲਾ ਭਾਜੀ, ਮੇਲਾ ਆ, ਖਰਾਬੀ ਨਾ ਕਰੇ, ਸਾਡੇ ਪਿੰਡ ਮੇਲਾ ਆ।
ਭਾਈ ਮੇਲੇ ਨਹੀਂ ਛੱਡ, ਤੂੰ ਪਹਿਲਾਂ ਇੱਧਰ ਕੈਮਰਾ ਮਾਰ, ਪਹਿਲਾਂ ਇੱਧਰ ਜ਼ੂਮ ਕਰ ਇੱਥੇ। ਮੈਚ ਤਾਂ ਸਾਰਿਆਂ ਦੇ ਲੜੂਗੀ ਹੁਣ।
ਇਹਦਾ ਗੱਲ ਜਿਹੜੀ ਤੂੰ ਕਰਤੀ ਸੀ ਨਾ, ਕਈ ਬੰਦਿਆਂ ਨੇ ਬਲੌਗ ਦੇਖਣਾ।
ਕੋਈ ਨਹੀਂ ਭਾਈ, ਦੇਖ ਲੈਂਦੇ ਜਿਹਨੂੰ ਦੇਖਦਾ, ਜਿਹੜਾ ਦੇਖਦਾ ਦੇਖ ਲੈਂਦੇ।
ਮਿੱਤਰੋ, ਹੁਣ ਲੱਗੇ ਆ ਕੰਮ ਸ਼ੁਰੂ ਕਰਨ ਤੇ ਤੁਹਾਨੂੰ ਦਿਖਾਉਣੇ ਆ ਕੀ ਕੀ ਕਰਨਾ ਹੈ। ਠੀਕ ਆ ਜੀ, ਠੀਕ ਆ ਭਾਜੀ, ਨਾਲ ਨਾਲ ਆਪਾਂ ਬਲੌਗ ਬਣਾਈ ਜਾਣਾ।
ਨਾਲੇ ਨਾਲ ਹਾਂਜੀ ਹਾਂਜੀ, ਬਸ ਸ਼ੁਰੂ ਕਰ ਦੇਣਾ, ਨਾਲੇ ਨਾਲ ਦਿਖਾਈ ਜਾਇਓ, ਕੋਈ ਨਹੀਂ।
ਠੀਕ ਆ ਜੀ।
ਇੱਧਰ ਆ ਮੁੰਡਾ ਲੱਗਾ ਆ, ਉਹ ਵੀ ਦਿਖਾ ਲਓ।
ਆਹ ਮੁੰਡਾ ਆਪਣੇ ਆ ਵੀ ਯਾਰ ਦੋਸਤ ਦਾ ਮੋਟਰਸਾਈਕਲ ਆ। ਕੀ ਕੀ ਕਰਨਾ ਭਾਜੀ ਇਹਦੇ ਮੋਟਰਸਾਈਕਲ ਦਾ?
ਉਹ ਭਾਈ
सर्विस करना है,
ਪੰਜਾਬੀ ਬੋਲਿਆ ਕਰ।
सर्विस करना है इधर।
ਕਰਨਾ ਹੈਗਾ ਨਹੀਂ ਕਰਨਾ ਆ।
वही कर।
ਇਹਦਾ ਇੱਕ ਪਲੱਗ ਵੀ ਚੇਂਜ ਕਰਨਾ, ਮੈਨੂੰ ਫੋਨ ਆਇਆ ਸੀ ਉਹਦਾ। ਠੀਕ ਆ, ਝਟਕੇ ਮਾਰਦਾ ਇਹ। ਚੱਲ ਫੇਰ ਭਾਈ ਤੂੰ ਆਪਣੇ ਵਾਲੇ ਦਾ ਕਰੀਏ ਸ਼ੁਰੂ ਕੰਮ।
ਬਸ ਭਾਈ ਲੱਗੇ ਕੰਮ ਲੱਗੇ ਵਾ, ਫੋਨ ਗੱਲ ਕਰਦਾ ਉਹਨਾਂ ਦਾ।
ਸਮਾਨ ਨਹੀਂ ਲੈਣ ਜਾਣਾ ਇਹਦਾ? ਲਿਆਂਦਾ ਹੈ ਸਮਾਨ?
ਸਮਾਨ ਭਾਈ ਪਿਆ ਸਾਰਾ ਲਿਆ।
ਉਹ ਸਮਾਨ ਭਾਜੀ ਉਹ ਨਹੀਂ ਲਿਆਂਦਾ, ਚੈੱਕ ਕਰੋ ਮਿੱਤਰੋ।
ਭਾਈ ਮੈਂ ਕਿਹਾ ਸਮਾਨ ਸਾਡਾ ਆ ਗਿਆ ਆ, ਫੋਨ ਕਿੱਦਾਂ ਕਰਨੀ ਆ? 6 ਲਾ ਦਈਏ ਕਿ ਦੋ ਹੀ ਰੱਖਣੇ ਆ ਭਾਈ?
ਨਾ ਦੋ ਹੀ ਭਾਜੀ ਬਹੁਤ ਲੈ ਜਾਊਂਗਾ ਮੈਂ ਕਿਸੇ ਦਿਨ, ਕੋਈ ਨਾ ਪਏ ਰਹਿੰਦੇ ਹਜੇ।
ਠੀਕ ਆ ਭਾਈ। ਆ ਲਾਈਟਾਂ ਲੂਟਾਂ ਫਿਰ ਦੁਬਾਰਾ ਲਾ ਦਈਏ ਹੁਣ ਉਹਨਾਂ ਦੇ।
ਆਹ ਲਾਈਟਾਂ ਯਾਰ ਆਹ ਦੁਬਾਰਾ ਲਾ ਦੇ ਭਾਜੀ, ਟੁੱਟ ਗਈਆਂ ਲਾਈਟਾਂ ਉਹ ਵਾਲੀਆਂ,
ਸਹੀ ਆ, ਪੱਡੇ ਭਾਜੀ ਇਹਨਾਂ ਨੂੰ।
ਪੱਟ ਦੇ ਭਾਜੀ।
ਭਾਈ ਜੋੜੀਆਂ ਉਹ ਵੀ ਔੜੀਆਂ ਔੜੀਆਂ ਨਾਲੇ।
ਤੂੰ ਨਹੀਂ ਜੋੜੀਆਂ ਭਾਜੀ ਇਹ। ਆਹ ਹਾਰਨ ਵੀ ਵਿੰਗਾ ਹੋਇਆ, ਸਹੀ ਕਰ ਦੇ ਭਾਜੀ ਇਹ।
ਦੁਬਾਰਾ ਲਾ। ਹਾਂ ਭਾਈ, ਇਹ ਵੀ ਹੋ ਜਾਣਾ, ਕੋਈ ਨਹੀਂ।
ਹਾਂ, ਤੇ ਬਾਕੀ ਇੱਕ ਇਹਦਾ ਆਹ ਵਾਲਾ ਪਾ ਦੀ, ਗੇਅਰ ਵਾਲਾ।
ਆਹ ਰਗਾਈਆਂ ਵੀ ਪਾ ਦਈਏ ਭਾਈ?
ਆਹ ਵੀ ਪਾਉਣੀਆਂ ਆ, ਤੈਨੂੰ ਕਿਹਾ ਤਾਂ ਸੀ ਭਾਜੀ ਉਦਣ ਮੈਂ।
ਠੀਕ ਆ ਭਾਜੀ।
ਇੱਕ ਇਹਦੀ ਲਾਈਟ ਆ, ਲਾਈਟ ਦਾ ਕੰਮ ਹੋਇਆ, ਚੱਲਦੀ ਤਾਂ ਹੈਗੀ ਆ, ਮਤਲਬ ਘੁੰਮਦਾ ਨਹੀਂ ਹੈਗਾ ਚੱਕਰ ਜਿਹਾ।
ਕੋਈ ਨਹੀਂ ਭਾਜੀ, ਵੀ ਦੇਖ ਲਾਂਗੇ।
ਤੇ ਬਾਕੀ ਇਹਦੇ ਵਿੱਚੋਂ ਲਾਈਟਾਂ ਲਾਉਣੀਆਂ ਆ, ਇਹਦੇ ਵਿੱਚੋਂ ਲਾਈਟਾਂ ਲਾਉਣੀਆਂ ਆ।
ਅੱਛਾ ਜੀ, ਠੀਕ ਆ ਜੀ।
ਤੇ ਬਾਕੀ ਦਾ ਫੇਰ ਸਰਵਿਸ ਕਰਨੀ ਹੋਊਗੀ ਕਰਨੀ ਭਾਈ।
ਕੋਈ
ਫੇਰ ਕੱਲ੍ਹ ਨੂੰ ਆਪਾਂ ਇਹਦਾ ਮਰਗਾੜ ਲਵਾ ਕੇ ਤੇ ਮੈਂ ਲੈ ਜਾਊਂਗਾ ਹਨਾ। ਤੇ ਇੱਕ ਤੁਹਾਨੂੰ ਬੰਦੇ ਨਾਲ ਮਿਲਾਉਂਦੇ ਮਿੱਤਰੋ, ਆ ਵੀ ਆ ਗਿਆ। ਬੁਲਾ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭਾਜੀ ਸਾਰਿਆਂ ਨੂੰ।
ਸਾਰੇ ਕਿੰਨੇ ਕੀ ਜਾਣੀ ਆ ਕਿਤੇ।
ਮਾਮਾ ਦੇਖਦੇ ਆ 250 300।
ਹੋਰ ਕਿੱਦਾਂ
ਹਾਂ
ਵਧੀਆ ਭਾਜੀ।
ਸਿਹਤਾਂ ਕਿੱਦਾਂ? ਤੂੰ ਆ ਗਿਆ? ਕੀ ਕੀ ਕਰਦਾ ਤੂੰ?
ਔਰ ਆ ਗਿਆ ਭਾਜੀ ਸਕੂਲੇ, ਉਹ ਸਕੂਲੇ ਗਿਆ ਸੀ ਭਾਜੀ।
ਕਿੰਨੇ? ਅੱਛਾ, ਸਕੂਲੋਂ ਆਇਆ।
ਹਾਂ, ਸਕੂਲੇ ਪੜ੍ਹਦਾ।
ਔਰ ਚੱਲਿਆ ਸਰਵਿਸ ਕਰ ਆ ਗੱਡੀ ਦਾ।
ਕਿਹੜੀ ਗੱਡੀ ਆ?
ਆਹ ਗੱਡੀ ਦੀ ਸਰਵਿਸ ਇਹਨੇ ਕਰਨੀ ਆ। ਇਹ ਹਜੇ ਮਿੱਤਰੋ ਕੰਮ ਹੈਗਾ ਸਿੱਖਦਾ ਆ ਪਿਆ ਭਾਜੀ।
ਜਾ ਕੇ ਦੇ। ਆਜੋ।
ਇਹ ਭਾਜੀ
ਉਹ ਮੁੰਡੇ ਆ ਗਏ, ਉਹ ਨਿਆਣੇ ਵੀ ਆਉਂਦੇ ਆ ਗਏ ਸਕੂਲੋਂ।
ਹਜੇ ਕੰਮ ਸਿੱਖਦਾ ਪਿਆ ਆ।
ਉਹ ਆ ਗਏ, ਆ ਗਏ ਸਕੂਲੋਂ।
ਇਹ ਬੋਲਦੇ ਹੀ ਨਹੀਂ ਸਾਨੂੰ।
ਘਾਟਾ ਹੋ ਗਿਆ ਭਾਈ।
ਚੱਕਰਾਂ ਦੇ ਭਰਾ ਆ।
ਹੈਂ?
ਚੱਕਰਾਂ ਦੇ ਭਰਾ ਆ।
ਓਏ ਬਾਈ ਸੱਚੀ?
ਉਹ ਅੱਗੇ ਵਾਲਾ ਆ।
ਓਏ ਓਏ, ਇੱਧਰ ਇੱਧਰ ਆ।
ਆਹ ਮੁੰਡੇ ਨੂੰ ਹਜੇ ਕੰਮ ਕੁੰਮ ਆਉਂਦਾ ਆ ਮਿੱਤਰੋ, ਤੇ ਇਹ ਕਰ ਕੁਰ ਲੈਂਦਾ। ਇਹ ਹਜੇ ਥੋੜਾ ਭਾਜੀ ਨਵਾਂ ਨਵਾਂ ਲੱਗਾ, ਸਿੱਖਦਾ ਪਿਆ ਨਾ।
ਨਹੀਂ ਨਹੀਂ, ਇਹ ਵੀ ਕਰ ਲੈਂਦਾ ਭਾਈ ਹੁਣ ਤਾਂ ਇਹ ਕੰਮ ਹੁੰਦਾ।
ਕੰਮ ਕਰ ਲੈਂਦਾ ਭਾਜੀ ਇਹ, ਟ੍ਰੇਨ ਕਰਤਾ ਹੈ ਮਹੀਨੇ 'ਚ ਹੀ।
ਹਾਂਜੀ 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 ਹਾਂਜੀ, ਧਿਆਨ ਨਾਲ ਮੇਰਾ ਭਰਾ ਖੋਲੀ ਆ ਉਸ਼ਾ। ਹਾਂ।
ਮਿੱਤਰੋ, ਆਹ ਮੋਟਰਸਾਈਕਲ ਦੀ ਚਾਬੀ, ਕਰਦੇ ਆ ਇਹਨੂੰ ਚੈੱਕ, ਕਿੰਨੇ ਦਿਨਾਂ ਬਾਅਦ ਚਲਾਉਣ ਲੱਗੇ ਆ। ਆਹ ਚੈੱਕ ਕਰੋ ਮਿੱਤਰੋ, ਇਹ ਹੈਗਾ ਆਹ। ਤੇ ਹੁਣ ਸਾਨੂੰ ਚੈੱਕ ਕਰਾਉਣੇ ਆ ਮੂਹਰਲੀ ਹੈਡਲਾਈਟ। ਚੈੱਕ ਕਰੋ ਮਿੱਤਰੋ, ਮੂਹਰਲੀ ਹੈਡਲਾਈਟ ਆ।
ਪਿਛਲਾ ਵੀ।
ਪਿਛਲਾ ਵੀ ਦਿਖਾ ਦਈਏ।
ਪਿਛਲਾ ਬੈਕਲਾਈਟ।
ਪਿਛਲਾ।
ਪਿੱਛੇ ਵਾਲੀ ਲਾਈਟ ਮਿੱਤਰ ਹੋ ਗਈ ਆ ਬੰਦ, ਘੁੰਮਦੀ ਨਹੀਂ ਹੈਗੀ। ਇਹ ਵੀ ਠੀਕ ਕਰਾਉਣੀ ਆ। ਇਹ ਘੁੰਮਦਾ, ਇਹਦੇ ਵਿੱਚ ਜਿਹੜਾ ਚੱਕਰ ਜਿਹਾ ਲੱਗਾ ਨਾ, ਇਹ ਬੰਦ ਹੋ ਗਿਆ ਹੈ ਮਿੱਤਰੋ। ਇਹ ਹੁਣ ਕਰਾਉਣਾ ਠੀਕ। ਤੇ ਆਹ ਦੇਖੋ, ਇਹ ਡਿੱਗ ਗਿਆ ਸੀਗਾ ਮੋਟਰਸਾਈਕਲ, ਹਾਰਨ ਵੀ ਵਿੰਗਾ ਹੋਇਆ ਆ। ਹਾਰਨ ਇਹਦਾ ਠੀਕ ਕਰਨਾ ਹੁਣ ਅਸੀਂ। ਆਹ ਭਾਜੀ ਹੁਣੀ ਲੱਗੇ ਹੋਏ ਆ ਕੰਮ ਕਰਨ, ਤੇ ਦੂਜੇ ਕੰਮ ਕਰੀ ਜਾਂਦੇ ਆ।
ਆਜੋ ਮਿੱਤਰੋ, ਇੱਕ ਤੁਹਾਨੂੰ ਚੀਜ਼ ਦਿਖਾਈਏ ਹੋਰ।
ਕਿੱਦਾਂ ਭਾਜੀ, ਕੀ ਦਿਖਾਉਣਾ ਇਹਦਾ?
ਉਹ ਇੱਧਰ ਦਿਖਾਉਂਦੇ ਆ, ਇੱਧਰ ਦੇਖ, ਚੈੱਕ ਕਰ ਪਹਿਲਾਂ। ਆਹ ਦੇਖ, ਬੈਟਰੀ ਰੱਖੀ ਵਾ ਵਿੱਚ ਇਹਦੇ ਇੱਕ।
ਇੱਕ ਇੱਕ ਮਤਲਬ Splendor 'ਚ ਦੋ ਬੈਟਰੀਆਂ ਰੱਖੀਆਂ ਨਾ।
ਭਾਈ ਵੀ ਰੱਖਣੀਆਂ ਪੈਂਦੀਆਂ, ਅੜੀ ਕੱਢਣੀ, ਅੜੀ ਵੀ ਭੰਨਣੀ ਹੁੰਦੀ ਕਿਸੇ ਕਿਸੇ ਦੀ।
ਚੈੱਕ ਕਰੋ ਮਿੱਤਰੋ। ਹੈਂ, ਆਹ ਗੱਲਾਂ ਨਾ ਕਰਿਆ ਕਰ ਭਾਜੀ, ਇਹ ਬਹੁਤ ਜਾਣੇ ਆਪਣੇ ਬਲੌਗ ਦੇਖਦੇ ਆ।
ਹਾਂ, ਉਹ ਭਾਈ, ਉਹ ਭਾਈ ਇੱਧਰ ਵੀ ਰੱਖੀਆਂ, ਦੇਖ ਤਾਂ ਜਗਾੜ ਕੀਤੇ ਆ।
ਆਹ ਦੇਖੋ ਮਿੱਤਰੋ, ਇੱਕ ਬੈਟਰੀ ਹੈਗੀ ਇੱਧਰ ਤੇ ਇੱਕ ਬੈਟਰੀ ਹੈਗੀ ਇੱਧਰ, ਦੋ ਬੈਟਰੀਆਂ ਰੱਖੀਆਂ Splendor 'ਚ।
ਭਾਈ ਭਾਈ ਵੀ 6 ਹਾਰਨ ਏਦਾਂ ਥੋੜੀ ਚੱਲਣੀ ਇੱਕ ਨਾ।
ਇਹ ਤਾਂ ਗੱਲ ਹੈਗੀ ਆ ਭਾਜੀ,
ਉਹ ਪਏ ਹਾਰਨ ਲਿਆਂਦੇ ਰੱਖੇ ਹੋ ਆ, ਇੱਕ ਨਾਲ ਥੋੜੀ ਚੱਲਣੀ ਆ ਭਾਈ, ਦੋ ਦੋ
ਆ ਦੇਖੋ ਭਾਜੀ।
ਇਹ ਤਾਂ ਹੈ।
ਤਿੰਨ ਤਿੰਨ ਲਾਉਣੀਆਂ ਪੈਂਦੀਆਂ। ਹੁਣ ਪਤਾ ਨਹੀਂ ਕਿੱਥੇ ਕਿੱਥੇ। ਇੱਕ ਤਾਂ ਭਾਈ ਇੱਧਰ ਵੀ ਗਈ ਆ, ਹੁਣ ਕੱਢ ਆ ਵੀ ਖੋਲ, ਸੀਟ ਥੱਲੇ ਕੱਢ ਕੇ ਦਿਖਾ ਬੈਠੀ ਓਏ।
ਲੈ ਆਹ ਮੋਟਰਸਾਈਕਲ ਭਾਜੀ ਗਏ ਹਜੇ ਰਹਿੰਦੇ ਆ ਜਿਹੜੇ, ਭਾਜੀ ਕੋ ਬੁਕਿੰਗ ਕਰਾ ਕੇ ਆਉਣਾ ਪੈਂਦਾ ਭਾਜੀ, ਹਨਾ?
ਖੜਿਆ ਥੱਲੇ ਅਪਾਰਟ ਪੂਟ ਕੇ ਮੈਨੂੰ ਕਹਿੰਦਾ ਖੋਲਿਓ
ਕਰਤਾ ਕੰਮ ਹਜੇ?
ਕੰਮ ਕਰ।
ਤੂੰ ਕਹਿੰਦਾ ਸੀ ਕੰਮ ਆਉਂਦਾ ਇਹਨੂੰ।
ਨਹੀਂ ਭਾਈ, ਉਹ ਤਾਂ ਫੇਰ ਤਾਂ ਕਹਿਣਾ ਪੈਂਦਾ ਮਾੜਾ ਮੋਟਾ, ਮੁੰਡਾ ਇਹ ਰਾਫ ਜਿਹਾ ਹੋ ਜਾਂਦਾ।
बिल्कुल रिस्क नहीं लेने का।
ਕੋਈ ਗੱਲ ਨਹੀਂ, ਨਵਾਂ ਪਾ ਦਿੰਦੇ ਆ, ਨਵਾਂ ਪਾ ਦਿਓ ਕਾਕੇ। ਉਦਾਂ ਹੀ ਕਹਿੰਦਾ ਮੈਂ, ਇਹੀ ਪਾ ਦੇ ਚੁੱਪ ਕਰਕੇ, ਸਹੀ ਸਹੀ ਆ।
ਕਾਕੇ ਨਵਾਂ ਲਾਇਆ ਭਾਈ।
ਪੰਜ ਸਾਹਿਬ, ਕੋਈ ਚੱਕਰ ਨਹੀਂ, ਲਾਈਟਾਂ ਬੈਟਰੀ ਚਾਰਜ ਲਾ ਦੇਵਾਂਗੇ ਦੁਬਾਰਾ।
ਕੋਈ ਨਹੀਂ। ਬੈਟਰੀ ਭਾਜੀ, ਆਹੋ ਸੱਚ, ਕਹਿੰਦੀਆਂ ਦੋ ਹੀ ਬੈਟਰੀਆਂ ਚਾਰਜ ਲਾਉਣੀਆਂ। ਮਿੱਤਰੋ, ਭਾਜੀ ਨੇ ਕੰਮ ਫੇਰ ਛੱਡ ਦਿੱਤਾ ਵਿੱਚੇ ਹੀ। ਭਾਜੀ ਹੁਣ ਲੱਗ ਗਿਆ ਫੋਨ ਤੇ, ਤੁਹਾਨੂੰ ਚੈੱਕ ਕਰਾਉਣੇ ਆ।
ਭਾਈ ਲੱਗੇ ਆਪਣੀ ਮਾਰੀ ਨਾਲ।
ਭਾਜੀ ਪਰਸਨਲ ਆ? ਪਰਸਨਲ, ਚੱਲ ਠੀਕ ਆ ਭਾਜੀ, ਕਰ ਲਾ ਫੇਰ। ਦਿਨ ਚ 20 20 ਫੋਨ ਆਉਂਦੇ ਆ ਭਾਜੀ ਨੂੰ ਕਹਿੰਦੇ। ਭਾਜੀ ਖਰਾ ਆ ਸਾਡੇ ਨਾਲੋਂ ਤਾਂ, ਸਾਡੇ ਨਾਲ ਤਾਂ ਬਹੁਤ ਖਰਾ ਭਾਜੀ।
ਇਹ ਵੀ ਖੋਲ ਕੇ ਦਿਖਾ ਦੂੰ।
ਮਿੱਤਰੋ, ਕੰਮ ਕਰਤਾ ਸੀ ਭਾਜੀ ਨੇ ਸ਼ੁਰੂ ਤੇ ਵਿੱਚੇ ਭਾਜੀ ਨੂੰ ਲੱਗ ਗਈ ਆ ਭੁੱਖ। ਭਾਜੀ ਹੁਣ ਲੱਗਾ ਖਾਣ, ਰੋਟੀ ਰੂਟੀ ਖਾ ਕੇ ਭਾਜੀ ਕਹਿੰਦਾ ਦੁਬਾਰਾ ਸ਼ੁਰੂ ਕਰਦੇ ਆ।
ਹਾਂਜੀ ਮਿੱਤਰੋ, ਰੋਟੀ ਖਾ ਲਈ ਆ ਭਾਜੀ ਨੇ ਤੇ ਹੁਣ ਭਾਜੀ ਹੁਣੀ ਲੱਗੇ ਆ ਇੱਧਰ ਕੰਮ ਕਰਨ, ਦਿਖਾਉਂਦੇ ਆ ਤੁਹਾਨੂੰ। ਆਹ ਚੈੱਕ ਕਰੋ, ਭਾਈ ਲੈਟ ਨੂੰ ਟਾਂਕੇ ਲਾਉਂਦਾ ਪਿਆ ਹਨਾ।
ਹਾਂਜੀ ਹਾਂਜੀ ਭਾਜੀ।
ਚੱਲ ਲਾ ਲਾ ਫਿਰ ਟਾਂਕੇ। ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ ਮਿੱਤਰੋ, ਆਹ ਚੈੱਕ ਕਰੋ ਫੁੱਟ।
ਬੋਲੇ ਇਹਦਾ।
ਓਏ ਕਿਹਦਾ ਫੋਨ ਆ? ਕਿਹਦਾ ਫੋਨ ਆ ਓਏ? ਕਿਹਦਾ ਫੋਨ ਆ?
ਹੈਗਾ ਹੈਗਾ।
ਦਿਖਾਈ ਮਾੜਾ ਜਿਹਾ ਇੱਧਰ। ਮੁੰਡਿਓ, ਨਿਆਣੇ ਵਿਗੜ ਗਏ ਅੱਜ ਕੱਲ੍ਹ ਦੇ। ਸਾਰੀਆਂ ਆਂਟੀਆਂ ਨੂੰ ਬੇਨਤੀ ਆ, ਆਪਣੇ ਨਿਆਣਿਆਂ ਨੂੰ ਸਾਂਭ ਕੇ ਰੱਖਿਆ ਜਾਵੇ, ਨਹੀਂ ਤਾਂ ਫੇਰ ਇੱਦਾਂ ਦਾ ਹਾਲ ਹੋਣਾ। ਦੇਖ ਲਓ, ਆਹ ਦੇਖੋ, ਕੰਮ ਛੱਡ ਕੇ, ਕੰਮ ਇੱਧਰ ਛੱਡਤਾ ਹੈ ਭਾਜੀ ਹੁਣਾਂ ਨੇ ਤੇ ਉੱਧਰ ਫੋਨ ਤੇ ਲੱਗ ਗਿਆ ਪਾਪਾ ਦੀ ਪਰੀ ਨਾਲ।
ਇੱਧਰ ਦੇਖ।
ਆਹ ਚੈੱਕ ਕਰੋ ਭਾਜੀ ਦਾ ਕੰਮ, ਇਹ ਤਾਂ ਸਾਰੇ ਜਗਾ ਲੈਂਦੇ ਲਾ ਤਾ ਉੱਧਰ। ਮਿੱਤਰੋ, ਘੱਟ ਇਹ ਵੀ ਨਹੀਂ ਹੈਗਾ। ਕੰਮ ਕਰ ਓਏ,
ਲੱਗੇ ਭਾਜੀ।
ਕੰਮ ਕਰੋ।
ਭਾਈ, ਭਾਈ ਦਾ ਬੱਸ ਆਉਣ ਵਾਲਾ, ਭਾਈ ਉੱਥੇ ਘੁੰਮਣ ਜਾਉਂਦਾ।
ਘੁੰਮਣ ਜਾਊਂਦਾ।
हाँ,
ਪੰਜਾਬੀ ਬੋਲ।
आता नहीं है।
आता नहीं है इसको, पंजाबी नहीं आता है मित्रों। ਭਾਈ ਤੈਨੂੰ आता है?
ਮੈਨੂੰ ਹਿੰਦੀ ਨਹੀਂ ਆਤਾ ਹੈ।
ਸਹੀ ਹੈ। ਤੇ ਕਰੋ ਫਿਰ ਹੁਣ ਕੰਮ, ਕੀ ਦੇਖਦੇ ਆ ਹੁਣ?
ਲੱਗੇ ਲੱਗੇ ਭਾਜੀ, ਕੰਮ ਹੁੰਦਾ ਵੇ, ਚੱਲਦਾ ਪਿਆ ਵੇ।
ਸ਼ਾਮ ਤੱਕ ਇਹਨੂੰ ਲਾਈਟਾਂ ਐਨ ਜਗਾ ਕੇ ਐਨ ਫਿੱਟ ਫੁੱਟ ਕਰਕੇ ਦਿਖਾਉਣਾ ਹੈ ਆਪਾਂ ਸਾਰਿਆਂ ਨੂੰ, ਤੇ ਕੱਲ ਨੂੰ ਬਲੌਗ ਵੀ ਪਾਉਣਾ ਹੈ ਆਪਾਂ।
ਹਾਂਜੀ ਹਾਂਜੀ ਭਾਜੀ, ਹਾਂਜੀ।
ਹਾਂਜੀ ਹਾਂ।
ਕੱਲ ਨੂੰ ਬਣਨਾ ਭਾਜੀ ਗੱਡੀ।
ਮਿੱਤਰੋ, ਬਾਹਰ ਮੌਸਮ ਹੋ ਗਿਆ ਐਨ ਯੈਸ, ਗੱਲਬਾਤ ਹੋ ਰਹੀ ਹੈ ਮੌਸਮ ਦੀ। ਤੇ ਆਹ ਭਾਈ ਹੁਣੀ ਹਟਦੇ ਨਹੀਂ ਪਏ ਹੈਗੇ। ਓਏ ਹਟ ਜਾ, ਤੇਰਾ ਬਲੌਗ ਪਾ ਲੈਣਾ ਮੈਂ। ਪਾ ਦੇਵਾਂ, ਚੱਕਰ ਤਾਂ ਨਹੀਂ ਕੋਈ? ਪਾ ਲੈਣਾ ਕਹਿੰਦਾ ਪਾ ਲਓ, ਇਹ ਨਹੀਂ ਡਰਦਾ ਮਿੱਤਰੋ। ਤੇ ਭਾਈ ਹੁਣੀ ਲੱਗੇ ਆ ਕੰਮ ਕਰਨ, ਦਿਖਾਉਣੇ ਆ ਤੁਹਾਨੂੰ। ਇੱਧਰ ਹੋ ਗਈ ਆ ਕਲੋਲ।
ਕੀ ਹੋਇਆ?
ਮੈਨੂੰ ਲੱਗਾ ਕੁੜੀ ਹੈਗੀ, ਲੇਕਿਨ ਮੁੰਡਾ ਨਿਕਲ ਗਿਆ।
ਕਰ ਆਇਆ।
ਹਾਂ,
ਵਾਹ ਮੰਮਾ, ਤੂੰ ਤਾਂ ਗੱਲੇ ਹੀ ਬਹੁਤ ਕਰ ਲਈ ਓਏ।
ਉਹ ਗਾਲਾਂ ਕੱਢਦਾ ਪਿਆ, ਮੈਂ ਵੀ ਕੱਢਦਾ ਪਿਆ।
ਨਹੀਂ, ਵਾਹ, ਕੀ ਚੱਕਰ ਬਣਿਆ ਭਾਜੀ? ਦੇਖੀ ਮਾੜਾ ਜਿਹਾ ਯਾਰ।
ਉਹ ਪਾਜੀ ਆ ਨਹੀਂ ਦਿਖਾਈਦਾ ਯਾਰ।
ਠੀਕ, ਏਦਾਂ ਥੋੜੀ ਹੁੰਦਾ ਵਾ।
ਆਹੋ।
ਏਦਾਂ ਆਪਾਂ ਬਦਨਾਮ ਹੋ ਜਾਣਾ ਫੇਰ।
ਕੀ ਹੋਇਆ ਭਾਜੀ? ਕੀ ਹੋਇਆ?
Virka ਚ ਬਦਨਾਮ ਥੋੜੀ ਹੋਣਾ ਸਾਨੂੰ।
ਇੱਧਰ ਦਾ ਦੇਖ, ਕੀ ਹੋਇਆ? ਕੀ ਮੁੰਡਾ ਨਿਕਲਿਆ?
ਹਾਂਜੀ, ਕੁੜੀ ਦੇ ਪਿੱਛੇ ਮੁੰਡਾ ਨਿਕਲਿਆ।
ਕੁੜੀ ਦੇ ਪਿੱਛੇ ਮੁੰਡਾ ਨਿਕਲਿਆ?
ਨਹੀਂ,
ਪੈਸੇ ਮੰਗਦਾ ਹੋਣਾ, ਬਲੈਕਮੇਲ ਕਰਦਾ ਹੋਣਾ ਨਾ।
ਬੁਲਾਉਂਦਾ ਪਿਆ।
ਏਦਾਂ ਸਾਰੇ ਨੰਬਰ ਬਲੌਕ ਕਰ ਦਈਦੇ ਹੁੰਦੇ ਆ।
ਬੁਲਾਉਂਦਾ ਸੀਗਾ ਕਹਿੰਦਾ ਅੱਡੇ ਤੇ।
ਬਾਬਾ ਗੋਲੀ ਮਾਰ ਦਿੰਦਾ ਏਦਾਂ।
ਹੋਰ ਜਾ ਕੇ ਲੈ ਲਾ ਪੰਗੇ, ਲੈਣਾ ਹੋਰ ਪੰਗੇ।
ਨਹਿਰ 'ਚ ਸੱਟ ਦੇਣਾ ਤੈਨੂੰ।
ਨਹੀਂ ਸਰ, ਕਿੱਦਾਂ ਦੇ ਕੰਮ ਕਰਦਾ ਨਾ ਇਹ?
ਔਰ ਨਹੀਂ ਤਾਂ ਕੀ।
ਆਹੋ,
ਮੁੰਡੇ ਦੇ ਪਿੱਛੇ ਕੁੜੀ ਨਿਕਲੀ ਆ ਤੇ।
ਉਹ ਕੁੜੀ ਦੇ ਪਿੱਛੇ ਮੁੰਡਾ ਨਿਕਲਿਆ, ਮੁੰਡੇ ਦੇ ਪਿੱਛੇ ਕੁੜੀ ਨਹੀਂ ਨਿਕਲੀ।
ਓਏ ਹੋਏ ਕਲੋਲੇ।
ਆਪਾਂ ਕੰਮ ਚੰਗਾ ਕਰਦੇ ਆ, ਲੇਕਿਨ ਕੰਮ ਗਲਤ ਹੋ ਜਾਂਦਾ ਹੈ, ਕੀ ਕਰੀਏ?
ਕੀ ਕਹਿਣਾ ਚਾਹੋਗੇ ਹੁਣ ਤੁਸੀਂ?
ਹੁਣ ਕੀ ਕਹਿਣਾ, ਹੁਣ ਬਦਨਾਮੀ ਹੋ ਗਈ ਇਹਦੀ।
ਉਹ ਨਹੀਂ, ਹੁਣ ਇਹਨੂੰ ਕਿੱਦਾਂ ਕਰਕੇ ਨਹਿਰ 'ਚ ਸੁੱਟਣਾ ਚਾਹੀਦਾ ਤੁਮਨੇ ਭਾਈ, ਕਿੱਦਾਂ ਕਰੇ?
ਟਮਰਾ ਸੱਟ ਦੇਵੇ ਨਹਿਰ 'ਚ, ਔਰ ਕੀ।
ਚੱਕ ਕੇ ਮਾਰੀਏ ਨਹਿਰ ਚ ਇਹਨੂੰ।
ਔਰ
ਦਿਲ ਟੁੱਟ ਗਿਆ, ਦਿਲ ਟੁੱਟ ਗਿਆ।
ਕੀ ਹੋ ਗਿਆ? ਉਹ ਦਿਲ ਟੁੱਟ ਗਿਆ ਕਹਿੰਦਾ।
ਦਿਲ ਤਾਂ ਆਵੇ ਟੁੱਟਣਾ, ਕੁੜੀ ਟੁੱਟੀ ਉਹਨੇ ਤਾਂ ਆਪ ਗੱਲ ਕਰਦਾ।
ਕਹਿੰਦਾ ਦਿਲ ਟੁੱਟ ਗਿਆ।
ਦਿਲ ਟੁੱਟ ਗਿਆ ਤਾਂ ਸੱਟ ਦਿੰਦੇ ਫੇਰ।
ਬਸ ਠੀਕ ਆ।
ਭਾਜੀ ਥੋੜੇ ਜਿਹੇ ਪੈਸੇ ਪਾ ਕੇ ਮੈਂ ਕਹਿੰਦਾ ਕੁਰਸੀ ਨਾ ਲੈ ਲਈਏ, ਟੇਪ ਤੂੰ ਕਿੰਨੀਆਂ ਟੇਪਾਂ ਖਰਾਬ ਕਰਤੀਆਂ,
ਹਾਂਜੀ ਭਾਜੀ। ਦਸੇ ਹੀ ਭਾਈ ਲਾਈਆਂ ਹਲੇ ਤਾਂ।
ਦਸੇ ਲਾਈਆਂ।
ਤੇ ਵੱਡੇ ਲਿਆਉਣੀ ਪੈਣੀ ਆ ਭਾਈ ਸਾਹਿਬ, ਛੋਟੀਆਂ ਆ ਭਾਈ, ਛੋਟੀਆਂ ਹੈਗੀਆਂ।
ਉਹ ਭਾਈ ਉਹ ਦੱਸਾਂ ਕਿੱਦਾਂ, ਇੱਥੋਂ ਥੋੜੀ ਦੂਜੀ ਹੋਈ ਆ ਕਮਜ਼ੋਰ, ਵੱਡੀ ਹੈਗੀ ਆ ਮਹਾਰਾਜ।
ਵੱਡੀ ਦੋ ਲਾਤੀ ਆਪਾਂ
ਹਾਂਜੀ ਭਾਈ ਦੱਸੋ।
ਭਾਈ ਕੀ ਦੱਸੀਏ ਹੁਣ,
ਗਰੀਬੀ ਆ, ਟਾਈਮ ਮਾੜਾ ਚੱਲਦਾ ਨਾ।
ਭਾਜੀ, ਦੋ ਵੱਡੀਆਂ।
ਜੇ ਅੱਜ ਮਾੜਾ ਟਾਈਮ ਆ ਜੀ, ਚੰਗਾ ਵੀ ਆਊਗਾ, ਆਊਗਾ
ਹਾਂਜੀ ਹਾਂਜੀ ਭਾਈ, ਜ਼ਰੂਰ ਆਊਗਾ।
ਜ਼ਰੂਰ ਆਊਗਾ, ਮਿਹਨਤ ਕਰਨੀ ਪੈਂਦੀ ਆ, ਚੰਗਾ ਟਾਈਮ। ਮਿੱਤਰੋ ਇੱਕ ਮੋਟਰਸਾਈਕਲ ਆ ਖੋਲਤਾ ਆਇਆ ਨੇ, ਇੱਕ ਤਾਂ ਚਲੋ ਭਾਜੀ ਨੇ ਦੇ ਦਿੱਤਾ ਆ, ਹੁਣ ਆਹ ਸਕੂਟਰ ਹੀ ਖੋਲਣ ਲੱਗ ਪਿਆ ਆ। ਭਾਜੀ ਇਹ ਇਕੱਲੇ ਖੋਲਣੇ ਨਹੀਂ ਆ, ਬੰਦ ਵੀ ਕਰਨੇ ਆ।
ਕਰ ਦੇਣੇ ਭਾਈ ਬੰਦ।
ਕਰਦੇ ਨੇ ਬੰਦ, ਆਉਂਦੇ ਬੰਦ ਕਰਨੇ, ਉਹ ਤਾਂ ਕੀਤਾ ਨਹੀਂ।
ਔਰ ਉਹਦਾ ਹੋਣੇ ਵਾਲਾ।
ਟੈਨਸ਼ਨ ਨਾ ਲੈ, ਹੁਣ ਹੋ ਗਿਆ ਜੋ ਹੋਣਾ ਸੀ, ਟੈਨਸ਼ਨ ਹੀ ਲੈ ਗਿਆ ਕਹਿੰਦੇ ਮੁੰਡਾ। ਮਿੱਤਰੋ ਸ਼ੋਅ ਹੋ ਗਈ ਆ ਸੈੱਟ, ਇੱਧਰ ਹੋਈ
ਭਰਾਵਾ
ਫੈਵਿਕਵਿਕ ਹੈਗਾ ਹਾਂ ਭਾਈ, ਫੈਵਿਕਵਿਕ
ਮੈਂ ਦਿਖਾ ਦਈਏ ਮਾੜੀ ਜੀ।
ਹੈਗੀ ਆ।
ਆਹ ਦੇਖੋ ਐਨ ਹੋ ਗਈ ਹੁਣ ਸੈੱਟ। ਪਹਿਲਾਂ ਸੀਗੀ ਇਹਦੇ ਵਿੱਚ ਸਪੇਸ ਜੀ ਸੀਗੀ, ਇੱਕ ਸਾਈਡ ਤੋਂ ਬਿੱਗੀ ਵੀ ਸੀਗੀ, ਤੇ ਭਾਜੀ ਨੇ ਕਰਤੀ ਆ ਸੈੱਟ।
ਲੇਟ ਪਾ ਦਈਏ।
ਭਾਜੀ ਹੁਣ ਕੀ ਕਰਨ ਲੱਗੇ ਆ?
ਭਾਈ ਲਾਈਟਾਂ ਲਾ ਦਈਏ ਮੈਂ ਕਿਹਾ ਜੀ।
ਇੱਧਰ ਦੇਖੋ ਭਾਜੀ, ਗੁੱਸੇ ਹੋ ਗਿਆ ਭਾਜੀ ਹੁਣੀ।
ਹਾਂਜੀ ਭਾਜੀ।
ਭਾਜੀ ਦੀ ਬੱਸ ਹੋਈ ਪਈ ਆ, ਕਹਿੰਦਾ ਕੱਲ੍ਹ ਨੂੰ ਕੰਮ ਕਰਨਾ, ਮੈਂ ਕਿਹਾ ਨਹੀਂ ਕੰਮ ਅੱਜ ਹੀ ਹੋਣਾ ਆ।
कितने तेजस्वी लोग हैं हमारे पास, कितने शानदार विचार रखते हैं।
ਹਜੇ ਵੀ ਨਹੀਂ ਹਟਦਾ ਪਿਆ। ਮਿੱਤਰੋ ਕਹਿੰਦੇ ਲੱਗ ਗਈਆਂ ਲਾਈਟਾਂ ਹੁਣ, ਬੈਕ ਲਾਈਟ ਸੈੱਟ ਕਰਨ ਲੱਗਾ ਭਾਜੀ ਹੁਣ।
ਹਾਂਜੀ ਹਾਂਜੀ ਭਾਈ।
ਭਾਈ ਦੀ ਬੱਸ ਹੋਈ ਪਈ ਆ, ਬੋਲ ਵੀ ਨਹੀਂ ਹੁੰਦਾ। ਬੱਸ ਤਾਂ ਮਿੱਤਰੋ ਮੇਰੀ ਵੀ ਹੋ ਗਈ ਆ,
ਗੱਲ ਕੁਛ ਨਹੀਂ ਭਾਈ, ਰੋਟੀ ਜ਼ਿਆਦਾ ਖਾ ਲਈ ਅੱਜ, ਘਰੋਂ ਮਾਤਾ ਨੇ ਜ਼ਿਆਦਾ ਭੇਜਤੀਆਂ।
ਰੋਟੀ ਜ਼ਿਆਦਾ ਖਾ ਲਈ, ਨੀਂਦ ਆਈ ਜਾਂਦਾ। ਕੀ ਕਰੀਏ ਹੁਣ ਮਿੱਤਰੋ, ਕੰਮ ਵੀ ਜ਼ਰੂਰੀ ਆ, ਬਲੌਗ ਬਣਾਉਣਾ ਵੀ ਜ਼ਰੂਰੀ ਆ।
ਇਹ ਪੰਗਾ ਜਿਹਾ ਲੈ ਲਿਆ ਤਾਂ
ਹਾਂ
ਇਹ ਸਾਨੂੰ ਬਣਾਉਣਾ ਹੀ ਪੈਂਦਾ ਹੁਣ ਰੋਜ਼ ਹੀ।
ਚਲੋ ਜੀ,
ਸਹੀ ਨੀ?
ਕੋਈ ਨਹੀਂ ਮਿੱਤਰੋ,
ਟੈਨਸ਼ਨ ਨਾ ਲਿਓ ਤੁਸੀਂ, ਹੈਗੇ ਆ ਜੀਂਦੇ ਹੀ ਆ ਹਲੇ।
ਜੀਂਦੇ ਆ ਹਜੇ, ਮਰੇ ਨਹੀਂ ਹੈਗੇ ਬਾਬੇ ਹੈ ਭਾਜੀ, ਜੀਂਦੇ ਆ, ਮਰੇ ਨਹੀਂ ਹੈਗੇ ਹਜੇ।
ਹਾਂ
ਜਿੱਦਣ ਮਰ ਗਿਆ ਬੰਦ ਕਰ ਦੇਵਾਂਗੇ।
ਬਾਈ, ਇਹ ਸੈਟਿੰਗ ਕਰਨੀ ਪੈਣੀ, ਫੱਟਾ ਲਿਆ ਓਏ।
ਸੈਟਿੰਗ ਕਰਨੀ ਪੈਣੀ ਆ, ਇਹ ਕਿਆ ਕੰਮ ਦਾ ਹਨਾ।
ਚੈੱਕ ਕਰੋ ਜੀ, ਚੈੱਕ।
ਚੈੱਕ ਕਰੋ। ਇਹ ਇਦਾਂ ਸੀਗਾ, ਇਹ ਬੰਦ ਹੋ ਗਿਆ ਸੀਗਾ।
ਉਹ ਮੀਂਹ 'ਚ ਖੜਾ ਰਿਹਾ ਉਹਨੂੰ ਦੱਸ ਦਿਨ।
ਇਹ ਚਲਾਈਦਾ ਨਹੀਂ ਹੈਗਾ ਇੰਨਾ, ਇਹ ਚਲਾਨ ਬਹੁਤ ਹੁੰਦੇ ਇਹਦੇ। ਇਹ ਕੀ ਆ ਇਹ, ਪਤਾ ਤੁਹਾਨੂੰ ਕੀ ਆ ਇਹ?
LP ਆ।
ਕੀ ਹੁੰਦੀ, ਕੀ ਕੰਮ ਕਰਦੀ ਆ ਇਹ?
ਇਹ ਜਿਹੜਾ ਚੀਜ਼ ਨੂੰ ਜੋੜਦੇ ਨੇ, ਉਹਨੂੰ ਬਾਰ ਬਾਰ ਨਿਕਲਦੀ ਨਹੀਂ ਹੈ।
ਜਿਹੜੀ ਚੀਜ਼ ਨੂੰ ਕਹਿੰਦਾ ਜੋੜ ਦਿੰਦੀ ਉਹ ਬਾਰ-ਬਾਰ ਨਿਕਲਦੀ ਨਹੀਂ ਹੈਗੀ।
ਨਿਕਲਦੀ ਨਹੀਂ ਆ।
ਪੱਕਾ ਹੀ ਕਨੈਕਸ਼ਨ ਲਾ ਦੇਣਾ ਭਾਈ ਨੇ।
ਕਿੱਥੇ ਜੋੜਦੀ ਇਹਨੂੰ?
ਤੂੰ ਪੱਕਾ ਕੰਮ ਕਰਦੇ, ਮੁੜ ਕੇ ਖਰਾਬ ਨਾ ਹੋਵੇ।
ਇਹ 'ਚ ਇੱਕ ਚੀਜ਼ ਜਗਦੀ ਕੀ ਨਹੀਂ,
ਸਾਰਾ ਕੁਝ ਜਾਗਦਾ ਹੈ।
ਏਦਾਂ ਲੱਗਣੀ ਆ।
ਗੰਦੀ ਵੀ ਹੋਈ ਪਈ ਆ ਲਾਈਟ।
ਲੈ ਲਾ।
ਜੈਂਟ
ਸਤਿ ਸ੍ਰੀ ਅਕਾਲ ਭਾਜੀ, ਹੋਰ ਕਿੱਦਾਂ ਭਾਈ ਸਿਹਤਾਂ?
ਇਦਾਂ ਦਿਖਾਉਣਾ ਪੈਣਾ ਮਿੱਤਰੋ।
ਆ ਗਿਆ ਬੰਦਾ ਵੇ।
ਹੋਰ ਭਾਈ ਕਿੱਦਾਂ ਸਿਹਤਾਂ ਤੁਹਾਡੀਆਂ?
ਵਧੀਆ ਵਧੀਆ, ਉਹ ਵਧੀਆ।
ਭਾਜੀ ਠੀਕ ਆ, ਏਦਾਂ ਕਰਕੇ ਦਿਖਾਉਣਾ ਪੈਂਦਾ।
ਭਾਜੀ ਹੋਰ ਸਿਹਤਾਂ ਠੀਕ ਆ? ਉਹ ਭਾਜੀ ਦੇਖੀ ਮੇੜੀ ਨਾ ਯਾਰ, ਉਹ ਦੇਖੀ ਯਾਰ
कौन है ये लोग?
ਬਾਕੀ ਦਾ ਮਿੱਤਰੋ ਹੋ ਗਿਆ ਸੈੱਟ।
ਕੀ ਹੋਇਆ?
ਕਰੰਟ ਲੱਗਾ।
ਮਿੱਤਰੋ ਹੁਣ ਅਸੀਂ ਚੱਲੇ ਆ ਸਮਾਨ ਲੈਣ ਤੇ ਆਪਾਂ ਜੀ
ਹਾਂਜੀ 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 ਭਾਈ, ਹੁਣ ਮੈਂ ਚੱਲਾਂ ਸਮਾਨ ਲੈਣ ਭਾਈ, ਉਹ ਥੋੜਾ ਜਿਹਾ ਥੁੜ ਗਿਆ ਸੀਗਾ ਸਮਾਨ। ਹਾਂਜੀ, ਬਾਕੀ ਤੁਹਾਨੂੰ ਟੱਕਰਦੇ ਆ ਦੁਕਾਨੇ ਆ ਕੇ ਦੁਬਾਰਾ।
ਚੱਲਦੇ ਆ ਜੀ ਦੁਕਾਨ।
ਹਾਂਜੀ ਹਾਂਜੀ ਭਾਜੀ।
ਕੀ ਕੀ ਲਿਆਂਦਾ?
ਉਹ ਭਾਈ ਆਹ ਦੋ ਕੁ ਚੀਜ਼ਾਂ ਰਹਿ ਗਈਆਂ ਸੀਗੀਆਂ, ਖਰਾਬ ਜਿਹੀਆਂ ਲੱਗਦੀਆਂ, ਹੈਲਦੀ ਜਿਹੀ ਸੀਗੀ, ਮੈਂ ਕਿਹਾ ਚੱਲ ਚੇਂਜ ਕਰ ਦਿੰਦਾ।
ਚਲੋ ਜੀ।
ਹਾਂਜੀ, ਆਹੀ ਸੀਗੀ, ਬਾਕੀ ਤਾਂ ਹੋ ਗਿਆ ਸੈੱਟ।
ਅੱਛਾ।
ਹਾਂਜੀ, ਆਪਣੇ ਇੱਧਰ ਊਠ ਭਾਜੀ ਹੁਣੀ ਆਏ ਆ। ਹੋਰ ਕਿੱਦਾਂ ਭਾਈ ਸਿਹਤਾਂ ਠੀਕ ਆ ਭਾਜੀ?
ਵਧੀਆ ਵਧੀਆ ਭਾਜੀ, ਹੋਰ ਹੋਰ ਬਾ ਵਧੀਆ, ਤੂੰ ਸੁਣਾ ਭਾਜੀ।
ਘਰੇ ਕਿੱਦਾਂ, ਠੀਕ ਆ ਸਾਰੇ? ਕੀ ਮੋਟਰਸਾਈਕਲ ਕੀ ਹੋ ਗਿਆ ਆਪਣੇ ਨੂੰ?
ਉਹ ਤਾਰਾਂ ਹੀ ਹਿਲਦੀਆਂ ਸੀ, ਮੈਂ ਕਿਹਾ ਸਹੀ ਕਰਾ ਲਈਏ।
ਅੱਛਾ ਜੀ, ਸਹੀ ਆ। ਬਿਜਲੀ ਵਾਲੇ ਸੱਦ ਲਈਏ?
ਮੈਂ ਸਮਝ ਲਾ।
ਚਲੋ ਠੀਕ।
ਹਾਂਜੀ ਮਿੱਤਰੋ, ਹੁਣ ਹੋਣ ਵਾਲਾ ਕੰਮ
ਕੰਮ ਹੋ ਗਿਆ ਭਾਈ ਸਾਰਾ ਹੀ
ਹੋ ਗਿਆ ਭਾਜੀ, ਹੋ ਗਿਆ ਕੰਮ। ਬਸ ਆਹ ਇੱਕ ਰਬੜ ਦੀ ਚੜਾਉਣ ਵਾਲੀ ਰਹਿੰਦੀ ਆ। ਵੀ ਨਵੇਂ ਪਵਾਤੇ ਆ, ਆ ਵੀ ਕਹਿੰਦੇ ਨਵੇਂ ਪਵਾਤੇ ਆ, ਆ ਵੀ ਨਵੇਂ ਪਵਾਤੇ ਆ, ਆ ਵੀ ਨਵੇਂ ਆ। ਆਹ ਮੁੰਡਾ ਥੋੜਾ ਸਾਈਡ ਹੋ ਗਿਆ ਆ, ਧੋਖਾ ਮਿਲ ਗਿਆ ਅੱਜ ਇਹਨੂੰ।
ਮੁੰਡੇ ਤੋਂ।
ਬਾਕੀ ਤਾਂ ਨਵਾਂ ਹੀ ਆ। ਹੋਰ ਭਾਜੀ ਸੈੱਟ ਆ?
ਸੈੱਟ ਆ, ਬਸ ਥੋੜਾ ਕੰਮ ਰਹਿ ਗਿਆ ਮੋਟਰਸਾਈਕਲ ਦਾ, ਬਾਕੀ ਸਾਰਾ ਹੋ ਗਿਆ। ਆਹ ਤਾਂ ਥੋੜੀ ਟੇਪਿੰਗ ਆ, ਤਾਰਾਂ ਤੂਰਾਂ ਟੇਪ ਕਰਨ ਵਾਲੀ ਰਹਿੰਦੀ ਆ, ਬਸ ਲੱਗੇ ਕਰਨ।
ਮੋਟਰਸਾਈਕਲ ਦੀ ਲੁੱਕ ਚੈੱਕ ਕਰ ਲਓ ਇੱਕ ਵਾਰੀ। ਸਾਨੂੰ ਲਾਈਟਾਂ ਜਗਾ ਕੇ ਦਿਖਾ ਦੇਵਾਂਗੇ, ਫੇਰ ਸਾਨੂੰ ਲਾਈਟਾਂ ਜਗਾ ਕੇ ਦਿਖਾਵਾਂਗੇ ਇੱਕ ਵਾਰੀ।
ਬਸ ਚਲੋ ਭਾਜੀ, ਬਾਅਦ ਚ ਧਵਾ ਦੇਣਾ।
ਹਾਂਜੀ,
ਬਾਅਦ ਚ ਧਵਾ ਦੇਣਾ ਇਹਨੂੰ।
ਧਵਾ ਲੈਣਾ।
ਹਾਂ।
ਠੀਕ ਆ ਜੀ। ਆਹ ਵੀ ਚੈੱਕ ਕਰ ਲਓ ਮਿੱਤਰੋ, ਆ ਵੀ ਚੱਲ ਪਈ ਆ। ਮਿੱਤਰੋ ਕੰਮ ਹੋ ਗਿਆ ਡਨ। ਤੇ ਚੱਲ ਭਾਈ ਲਾ ਇਹਨੂੰ ਸਾਈਡ ਤੇ, ਇਹਦੀ ਬਣਾਈਏ ਇੱਕ, ਫੇਰ ਦਿਖਾਈਏ ਆਪਾਂ ਸਾਰੇ ਦਰਸ਼ਕਾਂ ਨੂੰ।
ਸਾਡੇ ਕੰਮ ਉਹ ਸਾਹਮਣੇ ਹਰੀ ਲਾਈਟ ਕਿੱਥੇ ਆ?
ਹਾਂਜੀ ਮਿੱਤਰੋ, ਆਹ ਸੀ ਆਪਣਾ ਅੱਜ ਦਾ ਬਲੌਗ ਤੇ ਕਿੱਦਾਂ ਦਾ ਲੱਗਾ ਸਾਨੂੰ ਬਲੌਗ ਲਾਈਕ ਕਰਕੇ ਜਰੂਰ ਦੱਸਿਓ, ਹਨਾ ਭਾਜੀ?
ਹਾਂਜੀ ਹਾਂਜੀ ਭਾਜੀ, ਹਾਂਜੀ।
ਇੱਕ ਕਮੈਂਟ ਕਰਿਓ ਨਾਲੇ ਸਾਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਇਦਾਂ ਦੇ ਹੋਰ ਨਵੇਂ ਬਲੌਗ ਦੇਖਣ ਲਈ।